ਕੀ ਹੋਵੇਗੀ? ਝੁਕੇ ਨਹੀਂ ਸੀ ਕਿਸੇ ਅੱਗੇ, ਛੱਡ ਦੇ ਜੈਕਾਰੇ।
ਕਿੰਨਵੀਂ ਯਾਤਰਾ ਤੇ ਕਿਸ ਸੰਬੰਧ ਚ ਕੱਢੀ ਜਾ ਰਹੀ ਹੈ?
ਅਸੀਂ ਅੱਜ ਸਾਰੇ ਦੋਸਤਾਂ ਮਿੱਤਰਾਂ ਨਾਲ, ਇਲਾਕੇ ਦੀ ਸੰਗਤ ਨਾਲ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਨਤਮਸਤਕ ਹੋਣ ਲਈ, ਸ਼ਰਧਾ ਸਤਿਕਾਰ ਭੇਟ ਕਰਨ ਲਈ ਜਾਂਦੇ ਹਾਂ। ਇਹ ਸਿਲਸਿਲਾ ਅਸੀਂ ਦੋ ਹਜ਼ਾਰ ਵੀਹ ਚ ਸ਼ੁਰੂ ਕੀਤਾ ਸੀ, ਜੋ ਭਾਰਤ ਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਲੈ ਕੇ ਆਈ ਸੀ। ਉਹ ਅਸੀਂ ਗਏ ਸੀ ਵੀ ਸਾਡੇ ਜਿਹੜੇ ਕਿਸਾਨ ਮਜ਼ਦੂਰ ਬਾਰਡਰ ਤੇ ਬੈਠੇ ਨੇ, ਉਹਨਾਂ ਦੀ ਤੰਦਰੁਸਤੀ ਰਹੇ, ਚੜ੍ਹਦੀ ਕਲਾ ਰਹੇ ਤੇ ਉਹ ਆਪਣਾ ਜਿਹੜੇ ਮਿਸ਼ਨ ਤੇ ਗਏ ਨੇ ਫਤਿਹ ਕਰਕੇ ਆਉਣ। ਜਦੋਂ ਅਸੀਂ ਉਹ ਸ਼ੁਰੂ ਕੀਤੀ ਯਾਤਰਾ ਤੇ ਦੋ ਹਜ਼ਾਰ ਇੱਕੀ ਚ ਮਿਸ਼ਨ ਫਤਿਹ ਹੋ ਗਿਆ, ਫਿਰ ਧੰਨਵਾਦ ਕਰਨ ਲਈ ਗਏ। ਉਸ ਤੋਂ ਬਾਅਦ ਫਿਰ ਮਨ 'ਚ ਇਹ ਲੱਗਿਆ ਵੀ ਚਲੋ ਹਰ ਸਾਲ ਆਪਾਂ ਆਏ ਦਿਨ ਬਹੁਤ ਕੁਝ ਹੋ ਜਾਂਦਾ ਜ਼ਿੰਦਗੀ ਦੇ ਵਿੱਚ, ਪਰ ਆ ਜਿਹੜੇ ਸ਼ਹੀਦਾਂ ਦੇ ਦਿਨ ਹੁੰਦੇ ਨੇ ਉਸ ਵਿੱਚ ਅਸੀਂ ਸਾਡੇ ਉਹਨਾਂ ਸਾਹਿਬਜ਼ਾਦਿਆਂ ਨੂੰ ਯਾਦ ਕਰੀਏ ਜਿਨ੍ਹਾਂ ਨੇ ਛੋਟੀ ਉਮਰ ਵਿੱਚ ਆਪਣੀਆਂ ਸ਼ਹੀਦੀਆਂ ਦੇ ਕੇ ਸਾਡੀ ਕੌਮ ਨੂੰ ਚੜ੍ਹਦੀ ਕਲਾ 'ਚ ਰੱਖਿਆ। ਸਾਡੇ ਸਿਰਾਂ ਤੇ ਦਸਤਾਰਾਂ ਨੇ ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਕਰਕੇ ਅਸੀਂ ਰਾਜ ਭਾਗ 'ਚ ਆਏ ਹਾਂ, ਜਿਨ੍ਹਾਂ ਕਰਕੇ ਅਸੀਂ ਆਪਣਾ ਜੀਵਨ ਸਫਲ ਜਿਉਂਦੇ ਹਾਂ, ਉਹਨਾਂ ਨੂੰ ਆਏ ਸਾਲ ਜਾਇਆ ਕਰੀਏ, ਕਿਉਂਕਿ ਅਸੀਂ ਉਹਨਾਂ ਦੇ ਪੈਰੋਕਾਰ ਬਣ ਕੇ ਉਹਨਾਂ ਦੇ ਜਿਹੜੇ ਸਿਧਾਂਤ ਨੇ ਉਹਨਾਂ ਨੂੰ ਜੇ ਥੋੜ੍ਹਾ ਜਿਹਾ ਵੀ ਜੀਵਨ 'ਚ ਅਡੋਪਟ ਕਰ ਲਈਏ ਤਾਂ ਅਸੀਂ ਧੰਨ ਹੋ ਜਾਵਾਂਗੇ। ਤੇ ਉਹਨਾਂ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਲਈ ਇਲਾਕੇ ਦੀ ਪੂਰੀ ਸੰਗਤ ਸਾਡੇ ਨਾਲ ਜਾਂਦੀ ਆ। ਖਾਸ ਕਰਕੇ ਸਰ ਤੇਜ ਪ੍ਰਕਾਸ਼ ਸਿੰਘ ਜੀ ਹਰ ਸਾਲ ਉਰੋਂ ਸ਼ੁਰੂ ਕਰਕੇ ਜਾਂਦੇ ਨੇ। ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਸੰਗਤ ਦਾ ਧੰਨਵਾਦ ਕਰਦਾ ਜਿਹੜੇ ਹਮੇਸ਼ਾ ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਥੱਲੇ ਪੈਦਲ ਯਾਤਰਾ ਕਰਦੇ ਨੇ ਤੇ ਸੰਪੰਨ ਕਰਕੇ ਘਰ ਨੂੰ ਸਹੀ ਸਲਾਮਤ ਸੁੱਖੀ ਸਾਂਦੀ ਵਾਪਸ ਆਉਂਦੇ ਨੇ।